ਦੀਪਕ ਜੀ, ਇਹ ਦੱਸਿਓ ਹੁਣ Bhagwant Mann ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਜਿਹੜੀ Jalandhar ਦੀ ਜ਼ਿਮਨੀ ਚੋਣ ਹੈ ਜਿੱਤਣੀ ਬੜੀ ਜ਼ਰੂਰੀ ਹੈ। ਤੁਸੀਂ ਰੈਗੂਲਰਲੀ ਇਹ ਗੱਲ ਦੱਸਦੇ ਆ ਰਹੇ ਹੋ ਵੀ ਉਹਨਾਂ ਵਾਸਤੇ ਤੇ ਸਾਖ ਦੀ ਲੜਾਈ ਹੈ ਇਹ। ਹੁਣ ਉੱਥੇ ਮਾਹੌਲ ਕੀ ਆ, ਉਹਦੇ ਬਾਰੇ ਰਿਪੋਰਟਾਂ ਤੁਸੀਂ ਰੈਗੂਲਰਲੀ ਸਾਂਝੀਆਂ ਕਰ ਰਹੇ ਹੋ, ਪਰ Bhagwant Mann ਵਾਸਤੇ Jalandhar ਜਿੱਤਣਾ ਬੜਾ ਜ਼ਰੂਰੀ ਹੈ। ਹੁਣ ਇਹਦੇ ਵਿੱਚ ਹੋਰ ਕੀ ਚੱਲ ਰਿਹਾ, ਨਵੀਂ ਅਪਡੇਟ ਕੀ ਹੈ ਜੀ?
ਇਹ ਦੇਖੋ, ਜੇ ਜਿੱਤਣਾ ਜ਼ਰੂਰੀ ਨਾ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਨੂੰ ਛੱਡ ਕੇ ਇਕੱਲੇ Jalandhar 'ਚ ਡੇਰੇ ਨਾ ਲਾਉਂਦੇ।
ਹੂੰ ਜੀ।
ਸੋ ਜੇ ਉਹਨਾਂ ਲਈ ਜਿੱਤਣਾ ਜ਼ਰੂਰੀ ਹੈ ਤਾਂ ਹੀ ਮਤਲਬ ਮਹੀਨੇ ਦੀ ਜਵਾਕੜੀ ਨੂੰ, ਸਵਾ ਮਹੀਨੇ ਦੀ ਜਵਾਕੜੀ ਨੂੰ ਇੱਕ ਪਾਸੇ ਰੱਖ ਕੇ ਉਹਦੀ ਮਾਤਾ ਨੂੰ ਵੀ ਮੈਦਾਨ 'ਚ ਨਾ ਉਤਾਰਿਆ ਹੁੰਦਾ।
ਹੂੰ ਹੂੰ
ਸੋ ਕਿੰਨਾ ਅਹਿਮ ਹੈ Jalandhar 'ਚ। ਆਮ ਚਰਚਾ ਹੈ ਕਿ ਇੰਨਾ ਜ਼ੋਰ ਤਾਂ ਭਗਤ ਚੁੰਨੀ ਲਾਲ ਦਾ ਪਰਿਵਾਰ ਨਹੀਂ ਲਾ ਰਿਹਾ, ਉਮੀਦਵਾਰ ਮਹਿੰਦਰ ਭਗਤ ਨਹੀਂ ਲਾ ਰਿਹਾ, ਜਿੰਨਾ ਮੁੱਖ ਮੰਤਰੀ Bhagwant Mann ਦਾ ਪਰਿਵਾਰ ਜ਼ੋਰ ਲਾ ਰਿਹਾ।
ਹੂੰ
ਤੁਸੀਂ ਇਸ ਸਥਿਤੀ ਨੂੰ ਸਮਝਣ ਦੀ ਲੋੜ ਹੈ ਕਿ ਪਿਛਲੀਆਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ ਮੁੱਖ ਮੰਤਰੀ ਸਾਹਿਬ ਨੇ ਜਿਹੜਾ 13-0 ਦਾ ਨਾਅਰਾ ਦਿੱਤਾ ਸੀ ਉਹ ਵਫਾ ਨਹੀਂ ਕਮਾ ਸਕਿਆ, ਉਹ ਸੱਚ ਤੇ ਨਹੀਂ ਉਤਰ ਸਕਿਆ।
ਜੀ, ਜੀ।
ਇਸ ਲਈ ਹੁਣ ਮੁੱਖ ਮੰਤਰੀ ਸਾਹਿਬ ਦੇ ਲਈ ਇਹ ਨਿੱਜੀ ਤੌਰ ਤੇ ਵੀ ਚੋਣ ਜਿੱਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਵਿਧਾਨ ਸਭਾ ਜਿਮਨੀ ਚੋਣ ਹੈ ਔਰ ਇਸ ਲਈ ਜੇਕਰ ਇਹਦੇ ਨਤੀਜੇ ਪੱਖ 'ਚ ਨਹੀਂ ਆਉਂਦੇ ਤਾਂ ਮੁੱਖ ਮੰਤਰੀ ਹੋਰਾਂ ਦੀ ਆਪਣੀ ਕੁਰਸੀ ਦੇ ਉੱਤੇ ਵੀ ਸਵਾਲੀਆ ਚਿੰਨ੍ਹ ਆਉਂਦਾ।
ਹੂੰ ਹੂੰ ਜੀ।
ਸੋ ਆਮ ਆਦਮੀ ਪਾਰਟੀ 'ਚ ਉਹਨਾਂ ਦੀ ਕੁਰਸੀ ਤੇ ਪਹਿਲਾਂ ਹੀ ਕਿੰਨਿਆਂ ਦੀ ਨਜ਼ਰ ਹੈ, ਚਾਹੇ ਦਿੱਲੀ ਵਾਲੇ ਹੋਣ ਤੇ ਚਾਹੇ ਇੱਥੇ ਉਹਨਾਂ ਦੇ ਨਾਲ ਦੇ ਸਾਥੀ ਹੋਣ।
ਜੀ।
ਸੋ ਇਸ ਲਈ ਉਹਨਾਂ ਦੀ ਸਾਖ ਇਸ ਕਦਰ ਦਾਅ ਤੇ ਹੈ, ਉਹਦਾ ਅੰਦਾਜ਼ਾ ਇਸ ਹਿਸਾਬ ਤੋਂ ਲਾਓ ਕਿ ਮੁੱਖ ਮੰਤਰੀ ਸਾਹਿਬ ਦਿਨ ਦੇ ਵਿੱਚ Jalandhar ਪੱਛਮੀ ਦੀਆਂ ਗਲੀਆਂ ਦੀ ਮਤਲਬ ਧੂੜ ਫੱਕ ਰਹੇ ਨੇ, ਲਗਾਤਾਰ ਰੋਡ ਸ਼ੋਅ ਕਰ ਰਹੇ ਨੇ ਤੇ ਧਰਮ ਪਤਨੀ ਸਵੇਰੇ ਹੀ ਮੇਜ਼ ਲਾ ਕੇ ਕਿਰਾਏ ਦੇ ਘਰ 'ਚ ਦਰਬਾਰ ਲਾਉਂਦੀ ਹੈ।
ਜੀ।
ਡਾਕਟਰ ਗੁਰਪ੍ਰੀਤ ਕੌਰ ਹੋਰੀ ਜਨਤਾ ਦਰਬਾਰ ਲਾ ਰਹੇ ਨੇ ਅੱਜਕੱਲ੍ਹ।
ਹੂੰ
ਸੋ ਜਦੋਂ ਕਿ ਕਿਸੇ ਸਮੇਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਿਰੋਧੀਆਂ ਦੀਆਂ ਧਰਮ ਪਤਨੀਆਂ ਤੇ ਇਸੇ ਵੱਲ ਨੇ ਸਵਾਲ ਖੜੇ ਕਰਦੇ ਰਹੇ ਨੇ ਕਿ ਜੀ ਉਹ ਸਰਕਾਰ 'ਚ ਕੀ ਉਹ ਅਹਿਮੀਅਤ ਰੱਖਦੀਆਂ ਨੇ, ਉਹ ਕਿਵੇਂ ਚਲਾ ਰਹੀਆਂ ਨੇ, ਉਹਨਾਂ ਦਾ ਕੀ ਰੁਤਬਾ ਹੈ ਨਾ।
ਜੀ।
ਸੋ ਅੱਜ ਉਸੇ ਸਥਿਤੀ 'ਚ ਹੈ ਕਿ ਗੁਰਪ੍ਰੀਤ ਕੌਰ ਹੋਰੀ ਦੁਪਹਿਰ ਤੱਕ ਦਰਬਾਰ ਲਾਉਂਦੇ ਨੇ, ਫਿਰ ਦੁਪਹਿਰ ਤੋਂ ਬਾਅਦ ਮਹਿੰਦਰ ਭਗਤ ਲਈ ਵੋਟਾਂ ਮੰਗਣ ਨਿਕਲਦੇ ਨੇ।
ਹੂੰ
ਪਰ ਇਹਨੂੰ ਜੇਕਰ ਤੁਸੀਂ ਪੁਆਇੰਟਾਂ ਨਾਲ ਸਮਝਣਾ ਤਾਂ 3-4 ਪੁਆਇੰਟ ਹੈਗੇ ਨੇ।
ਜੀ।
ਪਹਿਲਾਂ ਤਾਂ 13-0 ਵਾਲਾ ਫਾਰਮੂਲਾ, ਜਿਹਦੇ ਤਹਿਤ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ 13-0 ਪਰ 3 ਆਈਆਂ, ਇਹਦਾ ਮਤਲਬ 10 ਕਿਤੇ ਹੋਰ ਉੜ ਗਈਆਂ, 10 ਚੋਂ 7 ਕਾਂਗਰਸ ਲੈ ਗਈ ਸੀ, 1 ਅਕਾਲੀ ਲੈ ਗਏ ਸੀ, 2 ਆਜ਼ਾਦ ਲੈ ਗਏ ਸੀ।
ਜੀ।
ਸੋ ਜਿਹੜੀਆਂ 3 ਆਈਆਂ ਵੀ ਉਹਨਾਂ ਚੋਂ ਕੱਲਾ ਜੇ ਮੀਤ ਹੇਅਰ ਨੂੰ ਛੱਡ ਦੋ, ਉਹ ਆ ਜਿਹੜਾ 1.5 ਲੱਖ ਤੋਂ ਉੱਪਰ ਜਿੱਤਿਆ 1,72,000 ਨਾਲ ਹੈ।
ਹੂੰ
ਰਾਜਕੁਮਾਰ ਚੱਬੇਵਾਲ ਹੋਰੀ ਤਾਂ ਖੁਦ 44,000 ਨਾਲ ਜਿੱਤੇ, ਜਦੋਂ ਕਿ ਉਹਨਾਂ ਦਾ ਆਪਣਾ ਰਸੂਖ ਬਹੁਤ ਸੀ।
ਜੀ।
ਤੇ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਜਿਹੜਾ ਆਪਣੀ ਪਾਰਟੀ ਜੋ ਉਮੀਦਵਾਰ ਸੀਗਾ ਆਪਣਾ ਮਾਲਵਿੰਦਰ ਕੰਗ ਹੋਰੀ, ਉਹ ਜਿੱਤੇ ਹੀ 10,846 ਨਾਲ ਨੇ।
ਹੂੰ
ਉਹ ਤੋਂ ਬਿਨਾਂ ਤਾਂ ਬਾਕੀ ਫਿਰ ਕਿੱਥੇ ਰਹਿ ਗਏ, ਜਿਹੜੇ ਇੱਕ ਬੰਦਾ 10,000 ਨਾਲ ਜਿੱਤ ਰਿਹਾ ਆਖਰੀ ਤੀਜਾ, ਤਾਂ ਬਾਕੀ 10 ਕਿੱਥੇ ਨੇ ਉਹ ਹਿਸਾਬ ਲਾ ਲਓ।
ਜੀ।
ਇਸ ਲਈ ਹੁਣ ਇਹ ਪਹਿਲੂ ਅਹਿਮ ਹੈ। ਦੂਸਰਾ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕੋਲ 92 MLA ਚੁਣ ਕੇ ਆਏ, 92 ਹਲਕਿਆਂ ਚੋਂ ਆਮ ਆਦਮੀ ਪਾਰਟੀ ਜਿੱਤੀ।
ਹੂੰ
ਪਰ 2 ਸਾਲਾਂ ਬਾਅਦ ਹੀ 2024 ਦੀਆਂ ਵਿਧਾਨ ਸਭਾ ਚੋਣਾਂ 'ਚ ਸਿਰਫ 33 ਹਲਕਿਆਂ ਦੇ ਵਿੱਚ ਲੀਡ ਮਿਲੀ ਆਮ ਆਦਮੀ ਪਾਰਟੀ ਨੂੰ।
ਜੀ।
117 ਚੋਂ ਸਿਰਫ 33 ਚੋਂ ਲੀਡ ਮਿਲਣੀ। ਚਲੋ 92 ਦੇ ਹਿਸਾਬ ਨਾਲ ਜੇ ਲਾਓ ਤਾਂ ਜੇ 92 ਸੀ, ਅੱਜ 33 ਚੋਂ ਤੁਸੀਂ ਲੀਡ ਲੈ ਰਹੇ ਹੋ, ਇਹਦਾ ਮਤਲਬ 59 ਹਲਕਿਆਂ 'ਚ ਤੁਸੀਂ ਪਛੜ ਗਏ ਆਪਣੇ 'ਚ 2 ਸਾਲ ਪਹਿਲਾਂ ਜਿੱਥੇ ਸੀਗੇ।
ਜੀ।
ਵੈਸੇ ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਵਿਜੇ ਜੀ ਕਿ ਜੇ 92 ਐਮਐਲਏ ਨੇ, ਇਹਦਾ ਮਤਲਬ ਤੁਸੀਂ 9 ਹਲਕਿਆਂ ਦੇ ਵਿੱਚ ਜਿੱਤਣੇ ਚਾਹੀਦੇ ਹੋ ਘੱਟੋ ਘੱਟ, ਕਿਉਂਕਿ ਇੱਕ ਇੱਕ ਲੋਕ ਸਭਾ ਹਲਕੇ 'ਚ 9-9 ਵਿਧਾਨ ਸਭਾ ਹਲਕੇ ਆਉਂਦੇ ਆ।
ਜੀ। ਹੂੰ ਹੂੰ ਜੀ।
ਸੋ ਇਸ ਲਈ ਘੱਟੋ ਘੱਟ 9 'ਚ ਤਾਂ ਥੋੜਾ ਜਿੱਤਣਾ ਬਣਦਾ। ਪਰ ਜੇ ਹੁਣ ਦਿਨ ਜਿੱਤੇ 3 ਚੋਂ, ਤਾਂ 3 ਦੇ ਹਿਸਾਬ ਨਾਲ 27 ਉਹ ਵਿਧਾਨ ਸਭਾ ਹਲਕੇ ਬਣਦੇ ਆ।
ਜੀ।
ਪਰ ਫਿਰ ਵੀ ਜਦੋਂ ਆਪਾਂ ਇਕੱਲੇ ਇਕੱਲੇ ਹਲਕੇ ਦੀ ਲੀਡ ਕਰਦੇ ਹਾਂ ਤਾਂ 33 'ਚ ਤੁਸੀਂ ਮੂਹਰੇ ਰਹਿ ਗਏ, ਮਤਲਬ 2 ਸਾਲਾਂ 'ਚ ਤੁਸੀਂ ਕਿੱਥੇ ਆ ਗਏ। ਇਸ ਲਈ ਇਹ ਸੀਟ ਜਿੱਤਣਾ ਬਹੁਤ ਅਹਿਮ ਹੈ। ਤੀਸਰਾ, ਵੋਟ ਸ਼ੇਅਰ।
ਹੂੰ ਹੂੰ
2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ 42% ਸੀ ਤੇ ਲੋਕ ਸਭਾ ਚੋਣਾਂ ਸਮੇਂ ਘਟ ਕੇ 26% ਰਹਿ ਗਿਆ।
ਜੀ।
2 ਸਾਲਾਂ 'ਚ ਹੀ 16% ਵੋਟ ਬੈਂਕ ਦਾ ਉੱਡ ਜਾਣਾ, ਤੇ ਫਿਰ ਇਹ ਮੁਖੀ ਤੇ ਸਵਾਲ ਨਹੀਂ ਆਊਗਾ। ਪਾਰਟੀ ਦੇ ਪ੍ਰਧਾਨ ਵੀ Bhagwant Mann ਨੇ ਤੇ ਸਰਕਾਰ ਦੇ ਮੁਖੀ ਵੀ Bhagwant Mann ਨੇ। ਸੋ ਇਸ ਲਈ ਸਾਰੀ ਚੁਣੌਤੀ ਉਹਨਾਂ ਲਈ ਹੈ।
ਜੀ।
ਸੋ ਇਹ ਸਭ ਦੇ ਦਰਮਿਆਨ ਜਿਹੜੇ Jalandhar ਜਿਮਨੀ ਚੋਣ ਹੋ ਰਹੀ ਹੈ ਜਿਹੜੀ ਸੀਟ ਦੇ ਉੱਤੇ, ਉਹ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਤੀਜੇ ਨੰਬਰ ਤੇ ਆਇਆ ਸੀ।
ਹੂੰ ਹੂੰ
ਆਪਾਂ ਕਿੰਨੀ ਵਾਰ ਗੱਲ ਕੀਤੀ ਕਿ ਕਾਂਗਰਸ ਇੱਥੋਂ 44,000 ਹੈ ਨਾ, ਭਾਜਪਾ ਇੱਥੋਂ 42,000, ਆਮ ਆਦਮੀ ਪਾਰਟੀ ਦਾ ਉਮੀਦਵਾਰ 15,000।
ਜੀ ਜੀ ਜੀ।
ਸੋ ਉਹ 27,000 ਦਾ ਪਾੜਾ, ਇਹ ਵੱਡੀ ਚੁਣੌਤੀ ਹੈ। ਇਸ ਪਾੜੇ ਨੂੰ ਪੂਰਾ ਉਹਨਾਂ ਨੂੰ ਪਤਾ ਕਿ ਮਹਿੰਦਰ ਭਗਤ ਨਹੀਂ ਕਰ ਸਕਦਾ, ਇਹ ਮਾਸਟਰ ਦਾ ਮੁੰਡਾ ਹੀ ਕਰ ਸਕਦਾ ਜੇ ਕਰ ਸਕਦਾ। ਇਸ ਲਈ ਮਾਸਟਰ ਦੇ ਮੁੰਡੇ ਨੇ ਪੂਰਾ ਜ਼ੋਰ ਲਾਇਆ।
ਹੂੰ ਹੂੰ
ਸੋ ਮੁੱਖ ਮੰਤਰੀ Bhagwant Mann ਹੋਰਾਂ ਦਾ ਉੱਥੇ ਬੈਠ ਕੇ ਡੇਰੇ ਲਾਉਣ ਦਾ ਮਕਸਦ ਆਮ ਆਦਮੀ ਪਾਰਟੀ ਦੀ ਸਾਖ ਨਾਲੋਂ, ਜਿਮਨੀ ਚੋਣ ਨਾਲੋਂ, ਆਪਣੀ ਸਾਖ ਦਾ, ਆਪਣੀ ਇੱਜ਼ਤ ਦਾ, ਆਪਣੀ ਹੋਂਦ ਦਾ ਤੇ ਆਪਣੀ ਕੁਰਸੀ ਦਾ ਸਵਾਲ ਬਣਾਇਆ।
ਜੀ।
ਸੋ ਇਸ ਲਈ ਉਹਨਾਂ ਲਈ ਇਹ ਸੀਟ ਜਿੱਤਣਾ ਬਹੁਤ ਅਹਿਮ ਹੋ ਗਿਆ, ਕਿਉਂਕਿ ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ, ਲੋਕ ਸਭਾ ਚੋਣਾਂ 'ਚ ਤਾਂ ਬੰਦਾ ਕਹਿ ਸਕਦਾ ਕਿ ਰਾਸ਼ਟਰੀ ਮੁੱਦੇ ਸੀ ਜੀ, ਦੇਸ਼ ਦੀ ਸਰਕਾਰ ਚੁਣਨੀ ਜੀ ਸੀ, ਇਸ ਲਈ ਜੀ ਲੋਕਾਂ ਨੇ ਉੱਧਰ ਵੋਟਾਂ ਪੈ ਗਈਆਂ, ਸਾਨੂੰ ਨਹੀਂ ਪਾਈਆਂ।
ਹੂੰ ਜੀ।
ਪਰ ਵਿਧਾਨ ਸਭਾ ਚੋਣਾਂ 'ਚ ਕੋਈ ਬਹਾਨਾ ਨਹੀਂ ਚੱਲਣਾ, ਇਹ ਜਿਮਨੀ ਚੋਣਾਂ, ਇਸ ਤੋਂ ਬਾਅਦ ਅਗਲੀਆਂ ਜਿਮਨੀ ਚੋਣਾਂ ਵੀ ਹੈ। ਸੋ ਇਸ ਲਈ ਤਾਂ ਮੁੱਖ ਮੰਤਰੀ ਸਾਹਿਬ ਨੇ ਉੱਥੇ ਡੇਰੇ ਵੀ ਲਾਏ ਆ ਤੇ ਉਹ ਆਪਣੀ ਕੁਰਸੀ ਤੇ ਨਜ਼ਰ ਰੱਖਣ ਵਾਲਿਆਂ ਤੋਂ ਵੀ ਆਪਣੀ ਕੁਰਸੀ ਬਚਾਉਣਾ ਚਾਹੁੰਦੇ ਆ ਤੇ ਆਪਣੀ ਪ੍ਰਧਾਨਗੀ ਨੂੰ ਵੀ ਬਰਕਰਾਰ ਰੱਖਣਾ ਚਾਹੁੰਦੇ ਆ ਤੇ ਕੇਜਰੀਵਾਲ ਦੀ ਹੋਂਦ ਦੇ ਵਿੱਚ ਸਮੁੱਚੇ ਰਾਸ਼ਟਰੀ ਲੀਡਰ ਵੀ ਬਣਨਾ ਚਾਹੁੰਦੇ ਆ।
ਹੂੰ।
ਇਸ ਲਈ ਸਾਰਾ ਜ਼ੋਰ Jalandhar ਚ ਲਾਇਆ।
ਇੱਕ ਦੀਪਕ ਜੀ ਹੋਰ ਵੀ ਗੱਲ ਆ ਨਾ, ਆਪਾਂ ਇੱਕ ਦਿਨ ਪਹਿਲਾਂ ਵੀ I think ਇਸ ਬਾਰੇ ਜ਼ਿਕਰ ਕਰ ਰਹੇ ਸੀ ਸ਼ਾਇਦ ਕਿਸੇ ਹੋਰ ਸੰਦਰਭ ਦੇ ਵਿੱਚ, ਕਿ ਜ਼ਿਮਨੀ ਚੋਣਾਂ ਦੇ ਵਿੱਚ ਵੈਸੇ ਵੀ ਵੋਟਰ ਦੀ ਮੋਟੀਵੇਸ਼ਨ ਇੰਨੀ ਜ਼ਿਆਦਾ ਨਹੀਂ ਹੁੰਦੀ ਜਾ ਕੇ ਵੋਟ ਪਾਉਣ ਦੀ। ਅੱਛਾ, ਇੱਕ ਵੋਟਰ ਵਾਸਤੇ ਵੀ ਜ਼ਿਮਨੀ ਚੋਣ ਇੱਕ ਅਜਿਹਾ ਮੌਕਾ ਹੁੰਦਾ ਸਰਕਾਰ ਨੂੰ ਆਪਣਾ ਸੁਨੇਹਾ ਪਹੁੰਚਾਉਣ ਲਈ, ਕਿਉਂਕਿ ਇਸ ਚੋਣ ਦੇ ਨਤੀਜੇ ਦੇ ਨਾਲ ਸਰਕਾਰ ਦੇ ਜਿਹੜਾ ਬੈਲੈਂਸ ਆਫ ਪਾਵਰ ਆ ਉਹ 'ਤੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇੱਦਾਂ ਨਹੀਂ ਹੈ ਵੀ ਇੱਕ ਸੀਟ ਦੇ ਫਰਕ ਨਾਲ ਹੀ ਸਰਕਾਰ ਡਿੱਗ ਜਾਣੀ ਆ।
ਬਿਲਕੁਲ ਬਿਲਕੁਲ, ਹਾਂ, ਸਰਕਾਰ ਡਿੱਗ ਜਾਣੀ। ਹਾਂ ਬਿਲਕੁਲ
ਸੋ ਇਸ ਕਰਕੇ ਵੋਟਰ ਨੂੰ ਇਹ ਵੀ ਪਤਾ ਹੁੰਦਾ ਵੀ ਜਿਹੜੀ ਤੁਸੀਂ ਇਸ ਜ਼ਿਮਨੀ ਚੋਣ ਦੇ ਰਾਹੀਂ ਇੱਕ ਬੜਾ ਸਟਰੋਂਗ ਮੈਸੇਜ ਭੇਜ ਸਕਦੇ ਹੋ, ਤੇ ਕਿਉਂਕਿ ਉਹਦਾ ਸਰਕਾਰ ਦੀ ਓਵਰਆਲ ਬਣਤਰ ਦੇ ਉੱਪਰ ਕੋਈ ਫਰਕ ਨਹੀਂ ਪੈਣਾ, ਇਸ ਕਰਕੇ ਵੋਟਰਾਂ ਦੇ ਵਿੱਚ ਓਨਾ ਉਤਸ਼ਾਹ ਵੀ ਨਹੀਂ ਹੁੰਦਾ ਵੀ ਚਲੋ ਠੀਕ ਆ, ਜੇ ਵੋਟ ਪਾਤੀ ਤਾਂ ਵੀ ਠੀਕ ਆ, ਨਾ ਵੀ ਪਾਈ ਕੋਈ ਫਰਕ ਨਹੀਂ ਪੈਣ ਲੱਗਾ।
ਪਰ ਸਰਕਾਰ ਨੂੰ ਫਰਕ ਪੈਣਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਇਹ ਹਾਰੇ ਤਾਂ ਅਗਲੀਆਂ ਚਾਰ ਜਿਮਨੀ ਚੋਣਾਂ ਹੈ, ਨਗਰ ਨਿਗਮ ਚੋਣਾਂ, ਪੰਚਾਇਤੀ ਚੋਣਾਂ, ਉਹਨਾਂ ਸਾਰਿਆਂ ਤੇ ਅਸਰ ਪੈਣਾ।
ਸਰਕਾਰ ਨੂੰ ਫਰਕ ਪੈਣਾ। ਬਸ ਬਸ, ਬਿਲਕੁਲ। ਹੂੰ
ਸੋ ਨਾਲ ਨਾਲ ਆਪਣੀ ਕੁਰਸੀ ਦਾ ਵੀ ਫਿਕਰ।
ਇਸੇ ਕਰਕੇ ਉਹ ਜ਼ੋਰ ਹੈ ਜਿਹੜਾ, ਤਾਂਹੀਓ ਜ਼ਿਆਦਾ ਜ਼ੋਰ ਲਗਾਉਣਾ ਪੈ ਰਿਹਾ ਉੱਥੇ। ਅੱਛਾ ਦੀਪਕ ਜੀ, Jalandhar ਨੂੰ ਦਲ ਬਦਲੂਆਂ ਦੀ ਮੰਡੀ ਕਿਹਾ ਜਾ ਸਕਦਾ, ਉੱਥੇ ਹੋਰ ਕੀ ਚੱਲ ਰਿਹਾ? ਇਹ ਤੇ ਗੱਲ ਰਹੀ ਆਮ ਆਦਮੀ ਪਾਰਟੀ ਤੇ Bhagwant Mann ਦੇ ਹਵਾਲੇ ਤੋਂ ਜਿਹੜੀ ਹੁਣ ਤੱਕ ਤੁਸੀਂ ਸਾਂਝੀ ਕੀਤੀ ਵੀ ਆਪਣੀ ਸਾਖ ਬਚਾਉਣ ਲਈ ਉੱਥੇ ਬੈਠੇ ਨੇ, ਬਾਕੀ ਕੀ ਮਾਹੌਲ ਹੈ ਜ਼ਿਮਨੀ ਚੋਣ ਦੇ ਕੰਟੈਕਸਟ 'ਚ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਦਲ ਬਦਲੀਆਂ ਦੇਸ਼ ਭਰ 'ਚ ਹੋਈਆਂ, ਕੁਝ ਪੰਜਾਬ 'ਚ ਵੀ ਹੋਈਆਂ, ਪਰ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਲੋਕ ਸਭਾ ਚੋਣਾਂ ਸਮੇਂ ਸਭ ਤੋਂ ਵੱਧ ਦਲ ਬਦਲੀਆਂ Jalandhar 'ਚ ਦੇਖਣ ਨੂੰ ਮਿਲੀਆਂ, ਤੇ ਅੱਜ ਇੰਜ ਲੱਗ ਰਿਹਾ ਜਿਵੇਂ ਦਲ ਬਦਲੀਆਂ ਦਾ ਸ਼ਹਿਰ ਬਣ ਗਿਆ ਹੋਵੇ Jalandhar, ਦਲ ਬਦਲੀਆਂ ਦੀ ਮੰਡੀ ਬਣ ਗਿਆ ਹੋਵੇ Jalandhar.
ਹੂੰ ਜੀ। ਹੂੰ
ਵਿਜੇ ਜੀ, Jalandhar ਨੂੰ ਖੇਡਾਂ ਦੇ ਸਮਾਨ ਦੇ ਲਈ ਵਿਸ਼ਵ ਭਰ 'ਚ ਜਾਣਿਆ ਜਾਂਦਾ।
ਜੀ।
ਚਮੜੇ ਦੇ ਉਦਯੋਗ ਲਈ Jalandhar ਦੀ ਵੱਖਰੀ ਪਹਿਚਾਣ ਆ, ਬੂਟਾਂ, ਬੈਗ, ਇਹ ਜਿਹੇ ਸਮਾਨ, ਜੈਕਟਾਂ ਤੋਂ ਲੈ ਕੇ, ਹੈ ਨਾ। ਪਰ ਇਹੀ Jalandhar ਪੰਜਾਬ ਦੇ ਹਵਾਲੇ ਨਾਲ ਮੀਡੀਆ ਦੀ ਹੱਬ ਵੀ ਹੈਗਾ, ਖਾਸ ਕਰ ਪੰਜਾਬੀ ਮੀਡੀਆ ਦੀ ਹੱਬ Jalandhar ਉਹ ਵੀ ਹੈਗਾ।
ਹੂੰ ਬਿਲਕੁਲ।
ਪਰ ਅੱਜ ਉਸ Jalandhar ਦੀ ਪਹਿਚਾਣ ਜੇ ਦਲ ਬਦਲੂਆਂ ਦੇ ਰੂਪ 'ਚ ਹੋ ਰਹੀ ਹੈ, ਦਲ ਬਦਲੂ ਸ਼ਹਿਰ ਦੇ ਰੂਪ 'ਚ ਹੋ ਰਹੀ ਹੈ ਜਾਂ ਦਲ ਬਦਲੂਆਂ ਦੀ ਮੰਡੀ ਦੇ ਰੂਪ 'ਚ ਹੋ ਰਹੀ ਹੈ, ਤਾਂ ਫਿਕਰਮੰਦੀ ਵਾਲੀ ਹੈ। ਮੈਂ ਤੁਹਾਨੂੰ ਦਸਤਾਵੇਜ਼ੀ ਰੂਪ 'ਚ ਦੱਸ ਸਕਦਾ।
ਹੂੰ
ਸਭ ਤੋਂ ਇਹ ਤੋਂ ਵੱਡਾ ਹੋਰ ਸਬੂਤ ਕੀ ਹੋਊਗਾ ਕਿ ਜਿਹੜੀ Jalandhar ਪੱਛਮੀ ਦੀ ਜਿਮਨੀ ਚੋਣ ਹੋ ਰਹੀ ਹੈ, ਉਹ ਦਲ ਬਦਲੀ ਕਰਕੇ ਹੋ ਰਹੀ ਹੈ।
ਜੀ ਜੀ।
ਨਾ ਸ਼ੀਤਲ ਅੰਗੁਰਾਲ, ਮਤਲਬ ਐਮਐਲਏ ਨੇ ਐਮਐਲਏ ਤੋਂ ਅਸਤੀਫਾ ਦਿੱਤਾ ਐਮਐਲਏ ਬਣਨ ਲਈ। ਕਮਾਲ ਆ ਭਾਈ, ਜੇ ਐਮਐਲਏ ਬਣਨਾ ਸੀ ਫਿਰ ਬਣਿਆ ਬਾਈ ਸੀ ਭਾਈ, ਹੁਣ ਤਾਂ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ।
ਹੂੰ ਜੀ ਜੀ
ਸੋ ਸ਼ੀਤਲ ਅੰਗੁਰਾਲ ਦੇ ਅਸਤੀਫੇ ਨੇ ਆਮ ਆਦਮੀ ਪਾਰਟੀ ਦੀ ਵਿਧਾਇਕੀ ਛੱਡ ਕੇ ਭਾਜਪਾ ਜਾਣ ਨੇ ਜਿਮਨੀ ਚੋਣ ਕਰਾਈ।
ਜੀ।
ਸੋ ਇਹ ਪਹਿਲੂ। ਦੂਜੇ ਪਾਸੇ Jalandhar ਇੱਕ ਉਹ ਸ਼ਹਿਰ ਬਣ ਕੇ ਉੱਭਰਿਆ ਜਿਹਨੇ ਰਿਕਾਰਡ ਬਣਾਤਾ ਕਿ Jalandhar ਸ਼ਹਿਰ ਦਾ ਇੱਕ ਸਾਬਕਾ ਐਮਐਲਏ 6 ਪਾਰਟੀਆਂ 'ਚ ਦਲ ਬਦਲੀਆਂ, 6 ਵਾਰ ਦਲ ਬਦਲੀਆਂ ਕਰ ਚੁੱਕਿਆ।
ਹੂੰ ਘਾਟ ਘਾਟ ਦਾ ਪਾਣੀ ਪੀਤਾ।
ਇਹ ਰਿਕਾਰਡ Jalandhar ਦੇ ਨਾਮ ਹੈ। ਜਗਵੀਰ ਸਿੰਘ ਬਰਾੜ ਸਾਬਕਾ ਐਮਐਲਏ akali dal ਤੋਂ ਸਫ਼ਰ ਸ਼ੁਰੂ ਕਰਦੇ ਆ, ਪੀਪੀਪੀ ਚਲੇ ਜਾਂਦੇ ਆ, ਪੀਪੀਪੀ ਚੋਂ ਨਿਕਲ ਕੇ ਕਾਂਗਰਸ ਚਲੇ ਜਾਂਦੇ ਆ, ਕਾਂਗਰਸ ਚੋਂ ਵਾਪਸ akali dal ਚ ਆ ਜਾਂਦੇ ਆ, akali dal ਚੋਂ ਫਿਰ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਆ ਤੇ ਅੱਜ ਕੱਲ੍ਹ ਭਾਜਪਾ ਚ ਸ਼ਾਮਲ ਹੈ।
ਹੂੰ ਹੂੰ ਜੀ। ਹੂੰ
ਇਹ Jalandhar ਦਾ ਇੱਕ ਸਾਬਕਾ ਐਮਐਲਏ, 6 ਦਲ ਬਦਲੀਆਂ ਹੋ ਚੁੱਕੀਆਂ ਭਾਈ ਹੁਣ ਤੱਕ।
ਜੀ।
ਸੋ ਇਹ ਰਿਕਾਰਡ ਹੈ Jalandhar ਦੇ ਨਾਮ।
ਹੂੰ
ਚਲੋ, Jalandhar ਦੇ ਨਾਮ ਇੱਕ ਹੋਰ ਰਿਕਾਰਡ ਹੈ ਕਿ ਇੱਕੋ ਦਿਨ ਦੇ ਵਿੱਚ ਦਲ ਬਦਲੀ ਤੇ ਉਸੇ ਦਿਨ ਘਰ ਵਾਪਸੀ।
ਜੀ ਜੀ।
ਸਰਜੀਤ ਕੌਰ ਤਾਂ ਦੂਜੇ ਨੰਬਰ ਤੇ ਹੈ, ਉਹ ਤੋਂ ਪਹਿਲਾਂ ਵੀ ਖੁੱਲੀ ਹੈ।
ਹੂੰ ਅੱਛਾ ਜੀ।
ਇਹ ਰਿਕਾਰਡ ਵੀ Jalandhar ਦੇ ਨਾਮ ਹੈ। ਜੀ ਹਾਂ, ਮਈ 2023 Jalandhar ਜਿਮਨੀ ਚੋਣ ਜਦੋਂ ਸੁਸ਼ੀਲ ਰਿੰਕੂ ਜਿੱਤਿਆ, ਮਈ 2023 Jalandhar ਜਿਮਨੀ ਚੋਣ ਦੇ ਦੌਰਾਨ Jalandhar ਚ ਸਾਬਕਾ ਐਮਐਲਏ ਸੁਰਿੰਦਰ ਸਿੰਘ ਚੌਧਰੀ ਹੋਰੀ ਸਵੇਰੇ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਆ, ਸ਼ਾਮ ਨੂੰ ਪ੍ਰਤਾਪ ਸਿੰਘ ਬਾਜਵਾ ਨੂੰ ਵਾਪਸ ਕਾਂਗਰਸ ਚ ਲਿਆਉਂਦੇ ਆ।
ਹੂੰ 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 ਹੂੰ
ਕਾਂਗਰਸ ਚੋਂ ਨਿਕਲ ਕੇ ਸੁਰਿੰਦਰ ਸਿੰਘ ਚੌਧਰੀ ਹੋਰੀ ਸ਼ਾਮਲ ਹੋ ਜਾਂਦੇ ਆਮ ਆਦਮੀ ਪਾਰਟੀ 'ਚ ਤੇ ਆਮ ਆਦਮੀ ਪਾਰਟੀ 'ਚੋਂ ਸ਼ਾਮ ਨੂੰ ਮੋੜ ਲਿਆਉਂਦੇ ਆ। ਜਿਹੋ ਜਿਹੀ ਉਦਾਹਰਨ ਨੂੰ ਆਪਾਂ ਤਾਜ਼ੀ ਉਹ ਦੇਖਿਆ ਕਿ ਉਮੀਦਵਾਰ akali dal ਦਾ ਸਵੇਰੇ ਮੁੱਖ ਮੰਤਰੀ Bhagwant Mann ਦੀ ਹਾਜ਼ਰੀ ਸੁਰਜੀਤ ਕੌਰ ਸ਼ਾਮਲ ਹੁੰਦੇ ਆ ਤੇ ਸ਼ਾਮ ਨੂੰ ਮਤਲਬ ਕਿ ਉਹ ਵਾਪਸ ਫਿਰ akali dal ਚ ਆ ਜਾਂਦੇ, ਜਗੀਰ ਕੌਰ ਹੋਰੀ ਉਹ ਭੂਮਿਕਾ ਨਿਭਾਉਂਦੇ। ਸੋ ਇਸ ਲਈ ਸਵੇਰੇ ਦਲ ਬਦਲੀ, ਸ਼ਾਮ ਨੂੰ ਘਰ ਵਾਪਸੀ, ਇਹ ਵੀ ਦੋ ਦੋ ਉਦਾਹਰਨਾਂ ਦੇ ਰੂਪ ਚ Jalandhar ਦੇ ਨਾਂ ਹੀ ਰਿਕਾਰਡ ਹੈ ਜੀ। ਤੇ ਆਪਾਂ ਸ਼ੀਤਲ ਅੰਗੁਰਾਲ ਚ ਗੱਲ ਇਹ ਕਰ ਚੁੱਕੇ ਹਾਂ ਕਿ ਉਹਨਾਂ ਦੇ ਕਰਕੇ ਹੀ ਚੋਣ ਹੋ ਰਹੀ ਹੈ। ਉਹ ਪਹਿਲਾਂ ਭਾਜਪਾ, ਫਿਰ ਆਪ, ਆਪ ਤੋਂ ਫਿਰ ਭਾਜਪਾ ਤੇ ਹੁਣ ਫਿਰ ਜਿਮਨੀ ਚੋਣ।
ਜੀ ਜੀ।
ਤੇ ਇਸ ਰਿਕਾਰਡ ਦੇ ਵਿੱਚ ਸੁਸ਼ੀਲ ਰਿੰਕੂ ਦਾ ਵੀ ਰਿਕਾਰਡ ਯਾਦ ਰੱਖਣ ਦੀ ਲੋੜ ਹੈ ਕਿ ਉਸ ਵਿਅਕਤੀ ਨੇ ਵੀ ਇੱਕ ਨਿਵੇਕਲਾ ਰਿਕਾਰਡ ਬਣਾਇਆ, 3 ਸਾਲਾਂ 'ਚ 3 ਪਾਰਟੀਆਂ ਬਦਲੀਆਂ।
ਹੂੰ ਹੂੰ
ਸੁਸ਼ੀਲ ਰਿੰਕੂ ਜੀ ਕਾਂਗਰਸ ਵੱਲੋਂ ਸ਼ੀਤਲ ਅੰਗੁਰਾਲ ਦੇ ਸਾਹਮਣੇ 2022 ਦੇ ਵਿੱਚ ਵਿਧਾਨ ਸਭਾ ਚੋਣ ਲੜੀ ਕਾਂਗਰਸ ਦੀ ਟਿਕਟ ਤੇ।
ਜੀ।
2023 ਦੀ ਜਿਮਨੀ ਚੋਣ ਲੜੀ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਦੀ ਤੇ ਐਮਪੀ ਵੀ ਬਣ ਗਏ। 2024 ਚ ਫਿਰ ਟਿਕਟ ਮਿਲ ਗਈ, ਪਰ ਟਿਕਟ ਸਣੇ ਭਾਜਪਾ ਚਲੇ ਗਏ। 2024 ਦੀ ਚੋਣ ਲੜੀ ਲੋਕ ਸਭਾ ਦੀ ਭਾਜਪਾ ਵਾਲੇ ਪਾਸਿਓਂ।
ਜੀ।
ਸੋ 3 ਸਾਲ 3 ਪਾਰਟੀਆਂ, ਪਹਿਲਾਂ ਕਾਂਗਰਸ, ਫਿਰ ਆਪ ਤੇ ਫਿਰ ਭਾਜਪਾ। ਇਹ ਸੁਸ਼ੀਲ ਰਿੰਕੂ ਜੀ ਦੇ ਨਾਮ ਰਿਕਾਰਡ ਹੈ, Jalandhar ਦਾ ਹੀ ਰਿਕਾਰਡ ਹੈ।
ਜੀ।
ਆਮ ਚੋਣਾਂ 'ਚ ਮਤਲਬ ਬਹੁਜਨ ਸਮਾਜ ਪਾਰਟੀ ਤੋਂ ਆਪਣਾ ਸਫ਼ਰ ਸ਼ੁਰੂ ਕਰਨ ਵਾਲੇ akali dal ਦੇ ਵੱਡੇ ਲੀਡਰ ਕਹਾਉਣ ਵਾਲੇ, ਹੈ ਨਾ, ਸਿਰਕੱਢ ਆਗੂ ਪਵਨ ਕੁਮਾਰ ਟੀਨੂ ਆਮ ਚੋਣਾਂ 'ਚ ਲੜੇ ਕਿੱਧਰੋਂ ਸੀ ਜੀ? ਆਮ ਆਦਮੀ ਪਾਰਟੀ ਵੱਲੋਂ।
ਹੂੰ
ਬਸਪਾ ਤੋਂ ਸਫ਼ਰ ਸ਼ੁਰੂ ਕੀਤਾ, akali dal ਦੇ ਲੀਡਰ ਬਣੇ, ਐਮਐਲਏ ਵੀ ਮਿਲੇ, ਸੁਖਬੀਰ ਬਾਦਲ ਦੇ ਨੇੜੇ ਵੀ ਰਹੇ, ਪਰ ਫਿਰ ਜਾ ਕੇ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ। ਸੋ ਇਹ ਵੀ ਰਿਕਾਰਡ ਪਵਨ ਟੀਨੂ ਜੀ ਦਾ ਵੀ ਇਸੇ ਸ਼ਾਮਲ ਹੈ Jalandhar 'ਚ।
ਜੀ।
ਸਾਰੀ ਉਮਰ ਕਾਂਗਰਸ ਦੇ ਲੇਖੇ ਲਾਤੀ
ਹੂੰ
ਤੇ ਸਿਰਫ ਟਿਕਟ ਨਹੀਂ ਮਿਲੀ, ਇਸ ਵਾਰ ਚਰਨਜੀਤ ਚੰਨੀ ਨੂੰ ਦੇਤੀ ਤਾਂ ਮਹਿੰਦਰ ਸਿੰਘ ਕੇਪੀ ਜੀ akali dal 'ਚ ਸ਼ਾਮਲ ਹੋ ਗਏ। ਇਹ ਵੀ ਦਲ ਬਦਲੀ Jalandhar 'ਚ ਹੋਈ ਹੈ, ਹੈ ਨਾ।
ਹੂੰ
ਚੌਧਰੀ ਸੰਤੋਖ ਸਿੰਘ ਹੋਰਾਂ ਦੇ ਦੇਹਾਂਤ ਕਰਕੇ ਜਿਮਨੀ ਚੋਣ ਹੋਈ ਸੀ।
ਜੀ।
ਉਸ ਸਮੇਂ ਕਾਂਗਰਸ ਨੇ ਕਰਮਜੀਤ ਕੌਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ ਸੀ, ਪਰ ਉਹ ਜਿੱਤ ਨਹੀਂ ਸਕੇ।
ਹੂੰ
ਪਰ 2024 ਦੇ ਵਿੱਚ ਪਾਰਟੀ ਨੇ ਸਰਵੇ ਕਰਾਇਆ ਤੇ ਚਰਨਜੀਤ ਚੰਨੀ ਦਾ ਲੱਗਿਆ ਕਿ ਉਹ ਜਿੱਤ ਸਕਦੇ ਆ, ਇਸ ਲਈ ਬੀਬੀ ਕਰਮਜੀਤ ਕੌਰ ਨੂੰ ਟਿਕਟ ਨਹੀਂ ਮਿਲੀ ਤੇ ਉਹਨਾਂ ਨੇ ਵੀ ਫਿਰ ਭਾਜਪਾ ਦਾ ਪੱਲਾ ਫੜ ਲਿਆ।
ਜੀ।
ਜਿਹੜੇ ਸੁਸ਼ੀਲ ਰਿੰਕੂ ਨੇ ਹਰਾਇਆ ਸੀ, ਹੈ ਨਾ, ਉਹ ਵੀ ਭਾਜਪਾ 'ਚ, ਤੇ ਜਿਹੜੀ ਹਾਰੀ ਸੀ ਬੀਬੀ ਉਹ ਵੀ ਭਾਜਪਾ 'ਚ। ਜਿਵੇਂ ਸ਼ੀਤਲ ਅੰਗੁਰਾਲ ਤੋਂ ਸੁਸ਼ੀਲ ਰਿੰਕੂ ਹਾਰੇ ਸੀ, ਹੈ, ਫਿਰ ਆਪ 'ਚ ਆ ਗਏ ਸੀ।
ਜੀ।
ਸੋ ਇਹ Jalandhar ਦੇ ਨਾਮ ਬੜੇ ਰਿਕਾਰਡ ਹੈ ਜਨਾਬ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਇਸ ਜਿਮਨੀ ਚੋਣ ਦੇ ਵਿੱਚ ਜਿਹਨੂੰ ਉਮੀਦਵਾਰ ਬਣਾਇਆ ਉਹ ਵੀ ਦਲ ਬਦਲੂ ਹੈ।
ਹੂੰ ਜੀ।
ਭਗਤ ਚੁੰਨੀ ਲਾਲ ਹੋਰੀ ਭਾਜਪਾ ਦੀ ਸਰਕਾਰ ਦੇ ਵਿੱਚ, ਅਕਾਲੀ ਭਾਜਪਾ ਦੀ ਸਰਕਾਰ 'ਚ ਮੰਤਰੀ ਅਹੁਦੇ ਤੱਕ ਰਹੇ ਤੇ ਉਹਨਾਂ ਦਾ ਮੁੰਡਾ ਵੀ ਉਸੇ ਪਾਰਟੀ 'ਚ ਰਿਹਾ ਤੇ ਹੁਣ ਉਹ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ।
ਹੂੰ ਜੀ।
ਸੋ ਇਸ ਲਈ ਇਹ ਵੀ ਦਲ ਬਦਲੀ। Jalandhar ਦੇ ਡਿਪਟੀ ਮੇਅਰ ਕਮਲਜੀਤ ਭਾਟੀਆ ਹੋਰੀ akali dal ਚੋਂ ਆਪ ਚ ਆਏ, ਆਪ ਚੋਂ ਭਾਜਪਾ ਚਲੇ ਗਏ ਤੇ ਫਿਰ ਮੁੜ ਕੇ ਫਿਰ ਆਪ ਚ ਆ ਗਏ।
ਹੂੰ ਹੂੰ ਹੂੰ
ਹੁਣੇ ਮੁੱਖ ਮੰਤਰੀ ਸਾਹਿਬ ਨੇ ਫਿਰ ਸ਼ਾਮਲ ਕੀਤਾ। ਸੋ ਇਹ ਵੀ ਕਾਂਗਰਸ ਦਾ ਸਾਬਕਾ ਐਮਸੀ ਜਗਦੀਸ਼ ਸਮਰਾਏ ਦਲ ਬਦਲ ਕੇ ਭਾਜਪਾ ਸ਼ਾਮਲ ਹੋਇਆ, ਇੱਕ ਮਹੀਨੇ ਦੇ ਅੰਦਰ ਅੰਦਰ ਵਾਪਸ ਫਿਰ ਆਮ ਆਦਮੀ ਪਾਰਟੀ ਚ ਆਇਆ। ਸੋ ਕਮਾਲ ਹੈ ਜਨਾਬ, ਭਾਜਪਾ ਮਤਲਬ ਕਿ ਕਾਂਗਰਸ ਤੋਂ ਭਾਜਪਾ, ਭਾਜਪਾ ਤੋਂ ਆਪ, ਇੱਕ ਮਹੀਨੇ 'ਚ ਸਾਰਾ ਕੁਝ।
ਹੂੰ
ਸੋ ਇੰਜ Jalandhar 'ਚ ਮਤਲਬ ਮੌਜੂਦਾ ਐਮਪੀ ਦਾ, ਮੌਜੂਦਾ ਐਮਐਲਏ ਦਾ, ਤਿੰਨ ਤਿੰਨ ਸਾਬਕਾ ਐਮਐਲਏਆਂ ਦਾ, ਸਾਬਕਾ ਐਮਐਲਏ, ਸਾਬਕਾ ਐਮਪੀ, ਮੰਤਰੀਆਂ ਦਾ, ਮੇਅਰਾਂ ਦਾ, ਸਾਬਕਾ ਡਿਪਟੀ ਮੇਅਰਾਂ ਦਾ, ਦਰਜਨਾਂ ਦੇ ਕਰੀਬ ਕੌਂਸਲਰਾਂ ਦਾ ਦਲ ਬਦਲੀਆਂ। ਸੋ Jalandhar ਦਲ ਬਦਲੀਆਂ ਦੀ ਮੰਡੀ ਬਣ ਗਿਆ ਜੀ। ਇਹ ਤੋਂ ਬਾਅਦ ਹੋਰ ਅੰਕੜੇ ਕੀ ਚਾਹੀਦੇ ਦੱਸੋ ਮੈਨੂੰ।
ਹੂੰ। ਦੇਖੋ, ਜਿੱਥੇ ਤਾਂ ਨਾ ਜੀ ਹੋਇਆ ਵੀ ਸਾਲ ਦੌਰਾਨ ਜਾਂ ਮਹੀਨੇ ਦੇ ਵਿੱਚ ਵਿੱਚ ਦਲ ਬਦਲੇ ਗਏ, ਉਹ ਤਾਂ ਚਲੋ ਇੱਕ ਗੱਲ ਆ, ਪਰ ਜਿਹੜੀ ਆਹ ਗੱਲ ਨਾ ਵੀ ਸਵੇਰੇ ਇੱਕ ਪਾਰਟੀ 'ਚ ਗਏ ਤਾਂ ਫਿਰ ਸ਼ਾਮ ਨੂੰ ਘਰ ਵਾਪਸੀ ਹੋ ਗਈ, ਇੰਨੀ ਦੇਰ ਤਾਂ ਛੋਲੇ ਭਿਉਂ ਕੇ ਰੱਖੇ ਹੋਣ, ਉਹਨਾਂ ਦੀ ਸਬਜ਼ੀ ਬਣਾਉਣ ਨੂੰ ਉਹ ਤਿਆਰ ਨਹੀਂ ਹੁੰਦੇ।
ਉਹ ਸੋਸ਼ਲ ਮੀਡੀਆ ਤੇ ਬਕਾਇਦਾ ਪਾਇਆ ਗਿਆ, ਕਹਿੰਦੇ ਕਿ ਇੱਕ ਵਿਆਹ ਦੇ ਵਿੱਚ ਬੀਬੀਆਂ 3 ਸੂਟ ਬਦਲਦੀਆਂ, ਪਰ ਬੀਬੀ ਨੇ ਇੱਕੋ ਸੂਟ 'ਚ 2 ਪਾਰਟੀਆਂ ਬਦਲ ਲਈਆਂ।
ਹਾਂ। ਹੂੰ।
ਮਤਲਬ ਕਿੰਨਾ ਕੁਝ ਲੋਕ ਕਿੱਥੇ ਤੱਕ ਕ੍ਰੀਏਟੀਵਿਟੀ ਕਰ ਲੈਂਦੇ ਆ।
ਜੀ ਜੀ ਜੀ, ਬਿਲਕੁਲ।
ਇਹ ਸਥਿਤੀ ਕਿਉਂ? ਇਹ ਰਾਜਨੀਤੀ ਦਾ ਮਜ਼ਾਕ ਹੈ, ਇਹ ਕਿਸੇ ਵਿਅਕਤੀ ਦਾ ਨਹੀਂ, ਇਹ ਰਾਜਨੀਤੀ ਤੇ ਤੰਜ ਹੈ ਕਿ ਸਾਡੀ ਹਾਲਤ ਕੀ ਹੋ ਗਈ ਹੈ।
ਹੂੰ। ਜੀ ਜੀ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਅੱਛਾ ਦੀਪਕ ਜੀ, ਇਹ ਦੱਸਿਓ, ਕੱਲ੍ਹ ਨੂੰ 5 ਤਰੀਕ ਹੈ ਜੀ, ਹੁਣ Amritpal Singh ਨੇ ਕੱਲ੍ਹ ਨੂੰ ਬਤੌਰ ਮੈਂਬਰ ਆਫ ਪਾਰਲੀਮੈਂਟ ਸਹੁੰ ਚੁੱਕਣੀ ਹੈ। ਤੁਸੀਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਵੀ ਪੈਰੋਲ ਵਾਸਤੇ ਮਨਜ਼ੂਰੀ ਮਿਲ ਗਈ ਆ। ਹੁਣ ਇਹ ਦੱਸਿਓ, ਕੱਲ੍ਹ ਪਹਿਲਾਂ ਜਿਹੜੇ ਮੁੱਢਲੇ ਸੰਕੇਤ ਸੀ ਉਹਦੇ ਮੁਤਾਬਕ ਇਹ ਸੀ ਵੀ ਕਿਸੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਨਹੀਂ ਹੈ, ਪਰ ਕੀ ਇਸ ਪੈਰੋਲ ਦੌਰਾਨ ਕੋਈ ਇਸ ਤਰ੍ਹਾਂ ਦੀ ਸਥਿਤੀ ਬਣ ਸਕਦੀ ਹੈ ਵੀ Amritpal Singh ਘੱਟੋ ਘੱਟ ਆਪਣੇ ਪਰਿਵਾਰ ਨੂੰ ਮਿਲ ਸਕਣ?
ਬਿਲਕੁਲ ਜੀ, Amritpal Singh ਆਪਣੇ ਪਰਿਵਾਰ ਨੂੰ ਮਿਲ ਵੀ ਸਕਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਮਿਲ ਸਕਦੇ ਆ।
ਹੂੰ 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 ਹੂੰ
ਇਹ ਦੇਖੋ, ਜਦੋਂ ਆਪਾਂ ਕੱਲ ਗੱਲ ਕਰ ਰਹੇ ਸੀ, ਆਪਾਂ ਗੱਲ ਕਰ ਰਹੇ ਸੀ ਕਿ ਇਹ ਮੁੱਢਲੀ ਜਾਣਕਾਰੀ ਆ ਰਹੀ ਹੈ ਕਿ ਸ਼ਰਤ ਆਧਾਰਿਤ ਉਹਨਾਂ ਨੂੰ ਪੈਰੋਲ ਮਿਲੀ ਹੈ, 4 ਦਿਨ ਜਾਂ 4 ਦਿਨਾਂ ਤੋਂ ਘੱਟ ਸਿਰਫ ਸਹੁੰ ਚੁੱਕਣ ਲਈ ਪੈਰੋਲ ਮਿਲੀ ਹੈ।
ਜੀ ਜੀ।
ਸੋ ਹੁਣ ਉਹ ਪੂਰਾ ਵੇਰਵਾ ਜਿਹੜੀਆਂ ਸ਼ਰਤਾਂ ਦੇ ਆਧਾਰ ਤੇ ਪੈਰੋਲ ਮਿਲੀ ਹੈ ਉਹ ਸਾਹਮਣੇ ਆ ਗਿਆ, ਕਿਉਂਕਿ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਡੀਸੀ ਦੇ ਹਵਾਲੇ ਨਾਲ ਇਹ ਚਿੱਠੀ ਗਈ ਹੈ ਜਿਹਦੇ ਹਵਾਲੇ ਨਾਲ ਪੈਰੋਲ ਮਿਲੀ ਹੈ।
ਹੂੰ ਹੂੰ
ਸੋ ਉਹ ਸ਼ਰਤਾਂ ਵੀ ਇਧਰੋਂ ਘੜੀਆਂ ਗਈਆਂ। ਮਤਲਬ ਇਹ ਜਿਹੜੀਆਂ 10 ਸ਼ਰਤੀ ਜਿਹੜੀ ਪੈਰੋਲ ਹੈ, ਇਹਦੇ ਵਿੱਚ ਸਪਸ਼ਟ ਹੈ ਕਿ Amritpal Singh ਦਿੱਲੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰਕਾਂ ਨੂੰ, ਮੈਂਬਰਾਂ ਨੂੰ ਮਿਲ ਵੀ ਸਕਦੇ ਆ, ਪਰ ਉਸ ਦੌਰਾਨ ਕੋਈ ਵੀਡੀਓਗ੍ਰਾਫੀ ਨਹੀਂ ਹੋਏਗੀ, ਕੋਈ ਫੋਟੋਗ੍ਰਾਫੀ ਨਹੀਂ ਹੋਏਗੀ ਤੇ ਕੋਈ ਇਹੋ ਜਿਹਾ ਰਾਸ਼ਟਰ ਨਾਲ ਸੰਬੰਧਿਤ ਕੋਈ ਬਿਆਨ ਨਹੀਂ ਦਿੱਤਾ ਜਾਏਗਾ ਤੇ ਉਸ ਨੂੰ ਕੋਈ ਰਿਸ਼ਤੇਦਾਰ ਉਹਨਾਂ ਦਾ ਕੋਈ ਨੇੜਲਾ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰੇਗਾ।
ਜੀ। ਹੂੰ ਹੂੰ
ਸੋ ਇਹ 10 ਸ਼ਰਤਾਂ ਨੇ।
ਜੀ। ਹੂੰ ਹੂੰ
ਜੇਕਰ ਮੈਂ ਉਹਨਾਂ ਦਾ ਗੱਲ ਕਰਾਂ, ਸਭ ਤੋਂ ਪਹਿਲੀ ਸ਼ਰਤ ਹੈ ਕਿ ਜੇਲ੍ਹ ਤੋਂ ਜੇਲ੍ਹ ਤੱਕ,
ਹੂੰ ਹੂੰ
ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਤੱਕ ਸਾਰੀ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਪੇਂਡੂ ਦੀ ਹੋਏਗੀ।
ਜੀ। ਹੂੰ ਹੂੰ
ਉਹਦੀ ਅਗਵਾਈ ਦੇ ਵਿੱਚ ਆਪਾਂ ਕੱਲ ਗੱਲ ਕਰ ਰਹੇ ਸੀ ਨਾ ਕਿ ਪੰਜਾਬ ਦੀ ਟੀਮ ਉੱਥੇ ਪਹੁੰਚ ਗਈ ਹੈ, ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਤੋਂ ਲੈਣਾ ਹੈ।
ਜੀ।
ਬੇਸ਼ੱਕ ਡਿਬਰੂਗੜ੍ਹ ਜੇਲ੍ਹ ਦੇ ਵੀ ਕੁਝ ਮਤਲਬ ਸੁਰੱਖਿਆ ਦਸਤੇ ਦੇ ਕੁਝ ਮੈਂਬਰ ਉਹਨਾਂ ਦੇ ਨਾਲ ਹੋਣਗੇ, ਪਰ ਓਵਰਆਲ ਇਹ ਸਾਰੀ ਪੈਰੋਲ ਦੇ ਦੌਰਾਨ Amritpal Singh ਦੀ ਵਾਪਸੀ ਤੱਕ ਦੀ ਜ਼ਿੰਮੇਵਾਰੀ ਹੈ ਨਾ, ਜੇਲ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਡਿਬਰੂਗੜ੍ਹ ਜੇਲ੍ਹ ਤੱਕ ਦੀ ਸਾਰੀ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਪੇਂਡੂ ਦੀ ਹੋਏਗੀ।
ਹੂੰ ਹੂੰ
ਕਿੰਨੇ ਪੁਲਿਸ ਮੁਲਾਜ਼ਮ ਨਾਲ ਲੈ ਕੇ ਜਾਣੇ ਨੇ, ਪੰਜਾਬ ਪੁਲਿਸ ਦੇ ਟੀਮ ਦੇ ਕਿੰਨੇ ਪੁਲਿਸ ਅਧਿਕਾਰੀ, ਪੁਲਿਸ ਮੁਲਾਜ਼ਮ ਨਾਲ ਹੋਣਗੇ, ਕਿਹੜੇ ਕਿਹੜੇ ਰੈਂਕ ਦੇ ਹੋਣਗੇ, ਇਹ ਸਾਰਾ ਤੈਅ ਕਰਨ ਦੀ ਜ਼ਿੰਮੇਵਾਰੀ ਵੀ ਐਸਐਸਪੀ ਅੰਮ੍ਰਿਤਸਰ ਪੇਂਡੂ ਦੀ ਹੈ ਜੀ।
ਜੀ।
ਇਸੇ 'ਚ ਦੂਸਰੀ ਸ਼ਰਤ ਹੈ ਕਿ ਲੋਕ ਸਭਾ ਦੀ ਸਪੀਕਰ ਦੀ ਮਨਜ਼ੂਰੀ ਨਾਲ ਉਹ ਕਿੰਨੇ ਸੁਰੱਖਿਆ ਕਰਮੀਆਂ ਨੂੰ ਲੋਕ ਸਭਾ ਦੇ ਅੰਦਰ ਸੰਸਦ ਤੱਕ ਕਿੱਥੇ ਤੱਕ ਲਿਜਾ ਸਕਦੇ ਨੇ, ਇਹ ਐਸਐਸਪੀ ਅੰਮ੍ਰਿਤਸਰ ਨੇ ਦੇਖਣਾ।
ਹੂੰ ਹੂੰ
ਇਹ ਲੋਕ ਸਭਾ ਸਪੀਕਰ ਦੇ ਹਵਾਲੇ ਨਾਲ ਉਹਨਾਂ ਨੂੰ ਜੋ ਆਗਿਆ ਮਿਲਣੀ ਆ, ਉਹਦਾ ਉਹਨਾਂ ਨੇ ਨਿਰਦੇਸ਼ ਦੇ ਅਨੁਸਾਰ ਪਾਲਣ ਕਰਨਾ।
ਜੀ।
ਤੀਸਰਾ ਹੈ ਜੀ, ਪੈਰੋਲ ਦੇ ਦੌਰਾਨ ਦਿੱਲੀ ਤੋਂ ਇਲਾਵਾ ਕਿਤੇ ਹੋਰ ਲਿਜਾਣ ਦੀ, ਕਿਤੇ ਹੋਰ ਜਾਣ ਦੀ Amritpal Singh ਨੂੰ ਮਨਜ਼ੂਰੀ ਨਹੀਂ ਹੋਏਗੀ ਤੇ ਇਹਦੀ ਪਾਲਣਾ ਕਰਾਉਣਾ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਪੇਂਡੂ ਦੀ ਹੋਏਗੀ।
ਜੀ। ਹੂੰ ਹੂੰ
ਪੰਜਵੀਂ ਹੈ ਜੀ, ਸੰਸਦ ਤੋਂ ਇਲਾਵਾ ਸੰਸਦ ਦੇ ਅੰਦਰ ਜਿੰਨੀ ਦੇਰ Amritpal Singh ਰਹਿੰਦੇ ਆ ਜਾਂ ਰਹਿਣਾ ਪੈਂਦਾ ਜਾਂ ਲੋੜ ਪੈਂਦੀ ਹੈ, ਉਹ ਤੋਂ ਇਲਾਵਾ ਉਹ ਦਿੱਲੀ 'ਚ ਹੀ ਰਹਿ ਸਕਦੇ ਆ।
ਹੂੰ ਹੂੰ
ਦਿੱਲੀ 'ਚ ਕਿੱਥੇ ਰੱਖਣਾ, ਕਿੱਥੇ ਨਹੀਂ ਰੱਖਣਾ, ਕਿੱਥੇ ਠਹਿਰਾਉਣਾ, ਕਿੱਥੇ ਸਵਾਉਣਾ, ਕਿੱਥੇ ਨਵਾਉਣਾ, ਕਿੱਥੇ ਖਵਾਉਣਾ, ਇਹ ਜ਼ਿੰਮੇਵਾਰੀ ਵੀ ਐਸਐਸਪੀ ਅੰਮ੍ਰਿਤਸਰ ਪੇਂਡੂ ਦੀ ਹੋਏਗੀ।
ਜੀ।
ਸੋ ਪੂਰੀ ਤਰ੍ਹਾਂ ਨਾਲ ਇਹਦੇ ਪਰੋਲ ਦੇ ਵਿੱਚ ਮਤਲਬ ਉਹ ਬਰਾਬਰ ਧਿਰ ਹੈ ਸਮਝ ਲਓ।
ਹੂੰ ਹੂੰ
ਇਸ ਤੋਂ ਇਲਾਵਾ ਪੰਜਾਬ ਦੇ ਬੰਦੀ ਹੁਕਮ 1981 ਦੀ ਧਾਰਾ 2C ਦੇ ਤਹਿਤ
ਹੂੰ ਹੂੰ
Amritpal Singh ਦਿੱਲੀ 'ਚ ਹੀ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਨਾਲ ਮੁਲਾਕਾਤ ਕਰ ਸਕਦੇ। ਇਹ ਸ਼ਰਤ ਦੇ ਵਿੱਚ ਸ਼ਾਮਲ ਹੈ।
ਜੀ। ਹੂੰ ਹੂੰ ਜੀ।
ਸ਼ਰਤ ਕਹਿੰਦੀ ਹੈ ਕਿ ਪੰਜਾਬ ਬੰਦੀ ਹੁਕਮ 1981 ਦੀ ਧਾਰਾ 2C ਦੇ ਤਹਿਤ Amritpal Singh ਦਿੱਲੀ 'ਚ ਹੀ ਪਰਿਵਾਰਕ ਮੈਂਬਰਾਂ ਨਾਲ, ਰਿਸ਼ਤੇਦਾਰਾਂ ਨਾਲ ਮੁਲਾਕਾਤ ਕਰ ਸਕਦੇ ਆ। ਹਾਂ, ਇਸ ਦੌਰਾਨ ਜਿਹੜੀ ਅਗਲੀ ਸ਼ਰਤ ਹੈ ਉਹ ਗੌਰ ਕਰਦੀ ਹੈ। ਇਸ ਦੌਰਾਨ Amritpal Singh ਕੋਈ ਵੀ ਰਾਸ਼ਟਰੀ ਸੁਰੱਖਿਆ ਸੰਬੰਧੀ ਬਿਆਨ ਜਾਰੀ ਨਹੀਂ ਕਰ ਸਕਦੇ।
ਹੂੰ ਜੀ।
ਜੇ ਕਰਦੇ ਹੈ ਤਾਂ ਇਹਦੇ ਲਈ ਐਸਐਸਪੀ ਅੰਮ੍ਰਿਤਸਰ ਜ਼ਿੰਮੇਵਾਰ ਹੋਊਗਾ, ਜਿਹੜਾ ਨਾਲ ਐਸਐਸਪੀ ਅੰਮ੍ਰਿਤਸਰ ਪੇਂਡੂ ਉਹ ਜ਼ਿੰਮੇਵਾਰ ਹੋਏਗਾ।
ਜੀ।
ਸੋ ਬਿਆਨ ਨਹੀਂ ਦਿੱਤਾ ਜਾ ਸਕਦਾ। ਅੰਮ੍ਰਿਤਪਾਲ ਦੇ ਕਿਸੇ ਵੀ ਰਿਸ਼ਤੇਦਾਰ ਨੂੰ Amritpal Singh ਦੀ ਵੀਡੀਓ ਬਣਾਉਣ, ਉਹਨਾਂ ਨਾਲ ਫੋਟੋਗ੍ਰਾਫੀ ਕਰਾਉਣ ਤੇ ਸੋਸ਼ਲ ਮੀਡੀਆ ਤੇ ਉਸ ਨੂੰ ਅਪਲੋਡ ਕਰਨ ਦੀ ਇਜਾਜ਼ਤ ਨਹੀਂ ਹੋਏਗੀ।
ਹੂੰ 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 ਜੀ।
ਮਤਲਬ ਜੇ ਕਰ ਵੀ ਲਈ ਤਾਂ ਉਹਨੂੰ ਤੁਸੀਂ ਜਨਤਕ ਨਹੀਂ ਕਰ ਸਕਦੇ ਤੁਸੀਂ, ਹੈ ਨਾ, ਉੱਥੇ ਸਹਿਮਤੀ ਨਾਲ ਹੋ ਵੀ ਗਈ। ਪਰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਡਿਬਰੂਗੜ੍ਹ ਜੇਲ੍ਹ ਤੱਕ, ਹੈ ਨਾ, ਜਿੰਨਾ ਵੀ ਮਤਲਬ ਕਿ ਸਮਾਂ ਲੱਗਦਾ ਹੈ ਆਉਣ ਜਾਣ ਦਾ ਸਮਾਂ, ਡਿਬਰੂਗੜ੍ਹ ਜੇਲ੍ਹ ਤੋਂ ਪਹਿਲਾਂ ਅਸਾਮ ਦੇ ਕਿਸੇ ਏਅਰਪੋਰਟ ਤੇ ਜਾਂ ਰੇਲਵੇ ਸਟੇਸ਼ਨ ਤੇ, ਕਿਉਂਕਿ ਇਹਨੂੰ ਗੁਪਤ ਰੱਖਿਆ ਜਾ ਰਿਹਾ ਜੀ ਵੀ ਹੈ, ਉੱਥੋਂ ਫਿਰ ਦਿੱਲੀ, ਦਿੱਲੀ ਤੋਂ ਕਿਹੜੇ ਸਾਧਨ ਰਾਹੀਂ ਸੰਸਦ ਤੱਕ, ਇਹ ਸਾਰਾ ਜਿਹੜਾ ਸਮਾਂ ਪੀਰੀਅਡ ਆਉਣ ਜਾਣ ਦਾ, ਇਹ ਵੀ 4 ਦਿਨਾਂ ਦੀ ਪੈਰੋਲ ਦੀ ਸਮਾਂ ਹੱਦ ਦੇ ਵਿੱਚ ਗਿਣਿਆ ਜਾਊ ਉਸੇ ਸਮੇਂ ਤੇ, ਇਹਨੂੰ ਵੱਧ ਨਹੀਂ ਕਰ ਸਕਦੇ ਤੁਸੀਂ ਉਹਦੇ ਵਿੱਚ ਹੀ।
ਹੂੰ ਹੂੰ ਜੀ। ਹੂੰ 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 ਜੀ। ਜੀ। ਜੀ।
ਇਸੇ ਤਰ੍ਹਾਂ ਆਉਣ ਜਾਣ ਦਾ ਸਾਰਾ ਖਰਚਾ ਡੀਜੀਪੀ ਪੰਜਾਬ ਦੇ ਵਿਭਾਗੀ ਬਜਟ ਤੋਂ ਵਸੂਲਿਆ ਜਾਊਗਾ।
ਹੂੰ ਹੂੰ
ਜਿਹੜਾ ਡੀਜੀਪੀ ਪੰਜਾਬ ਦਾ ਵਿਭਾਗੀ ਬਜਟ ਹੈ ਉਹਦੀ ਜ਼ਿੰਮੇਵਾਰੀ ਹੈ, ਇਹ ਸਾਰਾ ਆਉਣ ਜਾਣ ਦਾ ਖਰਚਾ ਉਹਨਾਂ ਨੇ ਅਦਾ ਕਰਨਾ, ਰਹਿਣਾ ਖਾਣ ਪੀਣ ਦਾ। ਤੇ ਐਸਐਸਪੀ ਅੰਮ੍ਰਿਤਸਰ ਇਸ ਤੋਂ ਇਲਾਵਾ ਕੋਈ ਵੀ ਹਦਾਇਤ ਹੋਵੇ ਦਿੱਲੀ ਦੇ ਦੌਰਾਨ, ਸੰਸਦ ਦੇ ਦੌਰਾਨ, ਉਹਨਾਂ ਨੂੰ ਲੋਕ ਸਭਾ ਸਪੀਕਰ ਦੀ ਗੱਲ ਮੰਨਣੀ ਪਵੇਗੀ।
ਜੀ।
ਸੋ ਇਹ 10 ਸ਼ਰਤੀ ਹਦਾਇਤਾਂ ਨੇ ਜਿਹਨਾਂ ਦੇ ਸਪਸ਼ਟ ਹੈ ਕਿ Amritpal Singh ਇਸ ਸ਼ਰਤ ਦੇ ਤਹਿਤ, ਇਸ ਐਕਟ ਦੇ ਤਹਿਤ ਆਪਣੇ ਰਿਸ਼ਤੇਦਾਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਦਿੱਲੀ 'ਚ ਤਾਂ ਮਿਲ ਸਕਦੇ ਆ। ਜਦੋਂ ਕਿ ਪਰਿਵਾਰ ਦੀ ਕੋਸ਼ਿਸ਼ ਸੀ ਕਿ ਉਹ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਉਣ, ਆਪਣੀ ਜਿੱਤ ਦੀ ਖੁਸ਼ੀ 'ਚ ਨਤਮਸਤਕ ਹੋਣ, ਉਸ ਤੋਂ ਬਾਅਦ ਹਲਕੇ ਦੇ ਵਿੱਚ ਲੋਕਾਂ ਦਾ ਧੰਨਵਾਦ ਵੀ ਕਰਨ, ਸਮੱਸਿਆਵਾਂ ਨੂੰ ਸਮਝਣ, ਧੰਨਵਾਦ ਦਾ ਰੋਡ ਸ਼ੋਅ ਕੱਢਿਆ ਜਾਵੇ ਤੇ ਪਿੰਡ ਵੀ ਆਉਣ ਪਰਿਵਾਰ। ਦੀ ਕੋਸ਼ਿਸ਼ਾਂ ਸੀ, ਇੱਥੋਂ ਤੱਕ ਕਿ ਉਹਨਾਂ ਦੀ ਕੋਸ਼ਿਸ਼ ਇਹ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਤਬਦੀਲ ਕੀਤਾ ਜਾਵੇ।
ਜੀ।
ਪਰ ਆਹ ਪੈਰੋਲ, ਸਹੁੰ ਚੁੱਕ ਵਾਲੀ ਪੈਰੋਲ ਜਿਹੜੀ ਮਿਲੀ ਹੈ, ਹੁਣ ਸਭ ਤੋਂ ਪਹਿਲਾਂ ਇਹਦੇ ਪਰ ਨਜ਼ਰ ਹੋਏਗੀ, ਹੋ ਸਕਦਾ ਕੱਲ੍ਹ ਨੂੰ ਹੀ ਸਹੁੰ ਚੁਕਾ ਦਿੱਤੀ ਜਾਵੇ, ਕਿਉਂਕਿ ਇਹ ਪੈਰੋਲ 4 ਦਿਨ ਜਾਂ 4 ਦਿਨਾਂ ਤੋਂ ਘੱਟ ਹੈ ਸਿਰਫ ਸਹੁੰ ਚੁਕਾਉਣ ਲਈ।
ਹੂੰ ਹੂੰ ਜੀ ਜੀ।
ਸੋ ਇਸ ਲਈ ਹੁਣ ਇਹਦੇ ਉੱਤੇ ਔਰ ਖਾਸ ਵੀ ਉਮੀਦ ਹੈ ਕਿ ਕੱਲ੍ਹ ਨੂੰ ਹੀ Amritpal Singh ਸਹੁੰ ਚੁੱਕ ਸਕਦੇ ਆ ਤੇ ਰਾਸ਼ੀ ਸ਼ੇਖ ਵੀ ਕੱਲ੍ਹ ਨੂੰ ਇਹ ਸਹੁੰ ਚੁੱਕਣਗੇ।
ਜੀ। ਅੱਛਾ ਦੀਪਕ ਜੀ, ਇਹ ਦੱਸਿਓ, ਪੰਜਾਬ ਸਰਕਾਰ ਦੀ ਯੋਜਨਾ ਫੇਲ ਹੋਈ, 4 ਮਹੀਨਿਆਂ 'ਚ 4 ਫਰਿਸ਼ਤੇ ਵੀ ਨਹੀਂ ਲੱਭੇ, ਕੀ ਵੇਰਵਾ ਜੀ ਇਸ ਖਬਰ ਦਾ?
ਮੁੱਖ ਮੰਤਰੀ Bhagwant Mann ਹੋਰਾਂ ਨੇ ਬੜੇ ਜ਼ੋਰ ਸ਼ੋਰ ਨਾਲ ਇਹ ਫਰਿਸ਼ਤਾ ਮੁਹਿੰਮ ਸ਼ੁਰੂ ਕੀਤੀ ਸੀ ਕਿ ਸੜਕ ਤੇ ਜਦੋਂ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਜਿਹੜੇ ਲੋਕ ਛੱਡਣ ਜਾਂਦੇ ਨੇ ਅਕਸਰ ਬਾਅਦ 'ਚ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਪਰ ਅਸੀਂ ਉਹਨਾਂ ਨੂੰ ਕਹਿੰਦੇ ਫਰਿਸ਼ਤੇ ਮੰਨਾਂਗੇ ਕਿ ਥਰਡ ਪਰਸਨ ਕੋਈ ਜਿਹਦਾ ਉਸ ਹਾਦਸੇ ਵਾਲੇ ਵਿਅਕਤੀ ਨਾਲ ਕੋਈ ਨਾਤਾ ਰਿਸ਼ਤਾ ਵੀ ਨਹੀਂਗਾ, ਉਹ ਸੜਕ ਤੋਂ ਚੱਕ ਕੇ ਕਿਸੇ ਨੂੰ ਹਸਪਤਾਲ ਲੈ ਕੇ ਜਾਂਦਾ ਤਾਂ ਉਸ ਤੋਂ ਪੁੱਛਗਿੱਛ ਨਹੀਂ ਹੋਊਗੀ, ਉਸ ਨੂੰ ਇੱਕ ਮਾਣ ਪੱਤਰ, ਸਨਮਾਨ ਪੱਤਰ ਤੇ 2000 ਰੁਪਏ ਦਾ ਇਨਾਮ ਦਿੱਤਾ ਜਾਊਗਾ।
ਹੂੰ ਜੀ ਜੀ ਜੀ। ਜੀ।
ਔਰ ਉਸ ਜ਼ਖਮੀ ਦਾ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਹੋਏਗਾ, ਬਸ਼ਰਤੇ ਉਹ ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ।
ਜੀ।
ਅਜਿਹੇ ਪੰਜਾਬ 'ਚ ਲਗਭਗ 493 ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਨੇ ਜਿਨ੍ਹਾਂ ਨੂੰ ਸਿੱਧੇ ਰੂਪ 'ਚ ਮਨਜ਼ੂਰੀ ਮਿਲੀ ਸੀ ਕਿ ਤੁਰੰਤ ਤੁਸੀਂ ਮੁਫਤ ਇਲਾਜ ਕਰਨਾ।
ਜੀ।
ਮਤਲਬ ਫਰਵਰੀ ਤੋਂ ਲੈ ਕੇ ਜੇ ਮੈਂ 4 ਮਹੀਨਿਆਂ ਦਾ ਡਾਟਾ ਵੀ ਦੇਖਾਂ ਤਾਂ 4 ਮਹੀਨਿਆਂ 'ਚ 70 ਜ਼ਖਮੀਆਂ ਦਾ ਮੁਫਤ ਇਲਾਜ ਤਾਂ ਹੋਇਆ, ਪਰ ਜ਼ਖਮੀ ਤਾਂ ਸੈਂਕੜੇ ਆਏ ਹੋਣੇ ਇਸ ਤਰ੍ਹਾਂ, 70 ਦਾ ਇਲਾਜ ਕਿਉਂ?
ਜੀ।
ਕਿਉਂਕਿ ਇਹ ਨਿਯਮ ਦਾ ਬਹੁਤਾ ਤਾਂ ਸਟਾਫ ਨੂੰ ਵੀ ਅਜੇ ਜਾਣਕਾਰੀ ਨਹੀਂ, ਨਾ ਇਹਦੀ ਪੋਰਟਲ ਤੇ ਕੋਈ ਮਸ਼ਹੂਰੀ ਕੀਤੀ ਗਈ, ਨਾ ਅਖਬਾਰੀ ਇਸ਼ਤਿਹਾਰੀ ਰੂਪ 'ਚ ਮਸ਼ਹੂਰੀ ਕੀਤੀ ਗਈ ਹੈ ਨਾ, ਨਾ ਉੱਥੇ ਕੋਈ ਬੈਨਰ ਪੋਸਟਰ ਹਸਪਤਾਲਾਂ 'ਚ ਲੱਗਿਆ। ਹਾਂ, ਉਹ ਬੋਰਡ ਲਾ ਕੇ ਪ੍ਰਚਾਰ ਖੂਬ ਹੋ ਜਾਂਦਾ, ਅਖਬਾਰਾਂ 'ਚ ਇਸ਼ਤਿਹਾਰ ਹੋ ਜਾਂਦੇ ਆ ਕਿਆ ਯੋਜਨਾ ਆ ਗਈ ਜੀ, ਪਰ ਧਰਾਤਲ ਤੇ ਉਹਦੀ ਜਾਣਕਾਰੀ ਨਹੀਂ, ਜ਼ਿਆਦਾਤਰ ਜ਼ਿਲ੍ਹਿਆਂ 'ਚ ਪਤਾ ਹੀ ਨਹੀਂ।
ਜੀ।
ਫਿਰ ਜਿਹੜੇ ਲੋਕ ਛੱਡ ਕੇ ਆਉਂਦੇ ਰਹੇ, ਕੀ ਇੰਨੇ ਜੇ 70 ਜ਼ਖਮੀ ਆਏ ਆ ਜਾਂ ਇਹ ਤਾਂ ਉਹ ਹੈ ਜਿਹਨਾਂ ਨੂੰ ਫ੍ਰੀ ਇਲਾਜ ਮਿਲ ਗਿਆ, ਉਹ ਤੋਂ ਇਲਾਵਾ ਜਿਹੜੇ ਸੈਂਕੜੇ ਲੋਕ ਆਏ, ਕਹਿੰਦੇ ਜ਼ਿਆਦਾਤਰ ਐਂਬੂਲੈਂਸ ਹੀ ਲੈ ਕੇ ਆਈ, ਪੁਲਿਸ ਟੀਮ ਹੀ ਲੈ ਕੇ ਆਈ, ਤੇ ਜਿਨ੍ਹਾਂ ਨੂੰ ਆਮ ਲੋਕ ਛੱਡ ਕੇ ਵੀ ਗਏ ਉਹਨਾਂ ਤੋਂ ਪੁੱਛਿਆ ਤਾਂ ਕੁਛ ਨਹੀਂ ਗਿਆ, ਪਰ ਉਹਨਾਂ ਨੂੰ ਮੁੜ ਕੇ ਯਾਦ ਵੀ ਨਹੀਂ ਕੀਤਾ ਕਿ ਭਾਈ ਤੁਹਾਡਾ 2000 ਦਾ ਇਨਾਮ ਹੈ, ਕਿਸੇ ਤੱਕ ਪਹੁੰਚ ਹੀ ਨਹੀਂ ਕੀਤੀ।
ਜੀ। ਹੂੰ ਹੂੰ
ਸੋ ਕੀ ਸਰਕਾਰ ਨੂੰ 4-5 ਮਹੀਨਿਆਂ 'ਚ ਕੋਈ ਫਰਿਸ਼ਤਾ ਲੱਭਿਆ ਹੀ ਨਹੀਂ, ਜਾਂ ਸਰਕਾਰ ਨੇ ਸਿਰਫ ਲੋਕਾਂ ਲਈ ਉਹ ਪ੍ਰਚਾਰ ਕਰਨਾ ਸੀ, ਹਕੀਕਤ 'ਚ ਉਹਦੇ ਪਰ ਕੰਮ ਹੀ ਨਹੀਂ ਕਰਨਾ ਸੀ?
ਹੂੰ
ਸੋ ਸੰਸਦ 'ਚ ਰੌਲਾ ਪੈ ਰਿਹਾ ਨਾ ਕਿ ਉਹ ਜਿਹੜੇ ਅਗਨੀਵੀਰ ਨੇ ਉਹਨਾਂ ਨੂੰ ਮਿਲਦਾ ਹੀ ਨਹੀਂ 1 ਕਰੋੜ, ਰਾਜਨਾਥ ਸਿੰਘ ਜੀ ਕਹਿੰਦੇ ਮਿਲਦਾ। ਸੋ ਇੱਥੇ ਵੀ ਭਾਈ ਚੈੱਕ ਕਰ ਲਿਓ, ਅਗਲੇ ਵਿਚਾਰੇ ਫਰਿਸ਼ਤੇ ਆ ਕੇ ਬੰਦਾ ਦਾਖਲ ਕਰਾ ਕੇ ਜਾਨ ਵੀ ਬਚਾ ਕੇ ਚੱਲ ਜਾਣ ਤੇ ਮੁੜ ਕੇ ਤੁਸੀਂ ਸਰਟੀਫਿਕੇਟ ਵੀ ਨਹੀਂ ਦੇ ਰਹੇ, 2000 ਤੱਕ ਹੀ ਦੇਣਾ।
ਜੀ।
ਸੋ ਇਹ ਅੰਕੜਾ ਕਹਿੰਦਾ ਜੀ ਕਿ ਇਸ ਗੱਲ ਵੱਲ ਕਿਤੇ ਵੀ ਗੌਰ ਨਹੀਂ ਹੈ।
ਹੂੰ
ਸੋ ਜਿਹੜੀਆਂ ਯੋਜਨਾਵਾਂ ਸ਼ੁਰੂ ਹੁੰਦੀਆਂ ਉਸ ਨੂੰ ਸਹੀ ਰੂਪ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਫਿਰ ਬਾਅਦ ਚੋਂ ਮਜ਼ਾਕ ਦਾ ਕੇਂਦਰ ਬਣਦੀ ਹੈ ਔਰ ਸਰਕਾਰ ਦੇ ਲਈ ਨਮੋਸ਼ੀਆਂ ਦਾ ਕਾਰਨ ਵੀ ਬਣ ਜਾਂਦੀ ਹੈ।
ਜੀ। ਲੋਕਾਂ ਦਾ ਭਰੋਸਾ ਵੀ ਐਵੇਂ ਹੀ ਉੱਠਦਾ ਨਾ ਜੀ, ਕਿਉਂਕਿ ਜਦੋਂ ਜਿਹੜੇ ਇਸ ਤਰ੍ਹਾਂ ਬਿਲਕੁਲ।
ਬਿਲਕੁਲ ਇਸੇ ਤਰ੍ਹਾਂ ਹੁੰਦਾ, ਬਿਲਕੁਲ।